ਸੰਤੁਲਨ ਵਿਗੜ ਜਾਣ ਕਾਰਨ ਪਲਟ ਕੇ ਕਾਰ ਤੇ ਆ ਡਿੱਗਿਆ ਕਿੰਨੂਆਂ ਨਾਲ ਭਰਿਆ ਟਰੱਕ, ਮਸਾਂ ਬਚੇ ਕਾਰ ਸਵਾਰ। ਪਠਾਨਕੋਟ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਾਹਰ ਬੱਬਰੀ ਬਾਈਪਾਸ ਨਾਕੇ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਟਲ ਗਈ। ਬਾਈਪਾਸ ਦੇ ਮੋੜ ਤੇ ਇੱਕ ਕਿੰਨੂਆਂ ਨਾਲ ਭਰਿਆ ਟਰੱਕ ਅਸੰਤੁਲਿਤ ਹੋਣ ਕਾਰਨ ਪਲਟ ਗਿਆ ਤੇ ਕਾਰ ਤੇ ਆ ਡਿੱਗਿਆ। ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ ਜੋ ਜਿਮ ਲਗਾ ਕੇ ਬਟਾਲਾ ਸਾਈਡ ਤੋਂ ਆਪਣੇ ਪਿੰਡ ਕੁਰਾਲਾ ਨੂੰ ਜਾ ਰਹੇ ਸਨ। ਖੁਸ਼ਕਿਸਮਤੀ ਨਾਲ ਟਰੱਕ ਕਾਰ ਦੇ ਪਿਛਲੇ ਪਾਸੇ ਡਿੱਗਿਆ ਜਿਸ ਕਾਰਨ ਕਾਰ ਸਵਾਰ ਨੌਜਵਾਨ ਬਾਲ-ਬਾਲ ਬਚ ਗਏ ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਟਰੱਕ ਡਰਾਈਵਰ ਨੂੰ ਵੀ ਸੱਟਾਂ ਲੱਗੀਆਂ ਹਨ ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਅਤੇ ਟਰੱਕ ਪਲਟਣ ਤੋਂ ਬਾਅਦ ਟਰੱਕ ਵਿੱਚ ਲੱਦੇ ਹੋਏ ਸਾਰੇ ਕਿੰਨੂ ਸੜਕ ਤੇ ਬਿਖਰ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਸੜਕ ਸੁਰੱਖਿਆ ਫੋਰਸ ਕਰਮਚਾਰੀ ਨੇ ਦੱਸਿਆ ਕਿ ਗੁਰਦਾਸਪੁਰ ਦੇ ਬਾਈਪਾਸ ਦੇ ਮੋੜ ਤੇ ਮੋੜ ਕੱਟਦੇ ਹੋਏ ਟਰੱਕ ਡਰਾਈਵਰ ਦਾ ਸੰਤੁਲਨ ਵਿਗੜ ਗਿਆ ਅਤੇ ਕਿੰਨੂਆਂ ਨਾਲ ਭਰਿਆ ਹੋਇਆ ਟਰੱਕ ਪਲਟ ਕੇ ਕਾਰ ਤੇ ਜਾ ਡਿੱਗਿਆ। ਹਾਲਾਂਕਿ ਦੁਰਘਟਨਾ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਹੈ, ਪਰ ਟਰੱਕ ਡਰਾਈਵਰ ਦੇ ਮਾਮੂਲੀ ਸੱਟਾਂ ਲੱਗਣ ਦੀ ਖਬਰ ਹੈ, ਜਿਸ ਦੀ ਪਹਿਚਾਣ ਲੱਕੀ ਬਲੂਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਤੌਰ ਤੇ ਹੋਈ ਹੈ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਰਿਪੋਰਟਰ ਜਸਪਾਲ ਚੰਦਨ ਦੀ LMI TV ਤੋਂ ਖਾਸ ਰਿਪੋਰਟ।
ਬਚਾਈ, ਬਚਾਈ, ਬਚਾਈ ਯਾਰ।
ਖਾ ਕੇ ਚੜ੍ਹੇ ਹੁੰਦੇ ਉਹਦੇ। ਵਧੀਆ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ, ਸੜਕ ਸੁਰੱਖਿਆ ਫੋਰਸ ਗੁਰਦਾਸਪੁਰ 52602। ਇਹ ਬੱਬਰੀ ਨਾਕਾ ਜਾਂ ਬਾਈਪਾਸ ਵੱਜਦਾ ਤੇ ਆਹ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ, ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ, ਕਹਿੰਦੇ ਜੰਮੂ ਜਾਣਾ ਸੀਗਾ ਤੇ ਦੂਸਰੀ ਸਾਈਡ ਤੋਂ ਗੱਡੀ ਆ ਰਹੀ ਸੀਗੀ। ਤੇਜ਼ ਰਫ਼ਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ, ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਹਾਂ ਤੇ ਟ੍ਰੈਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖੁਲਵਾ ਰਹੇ ਹਾਂ ਜੀ।
ਇਹ ਕਾਰ ਕਿੰਨੇ ਜਣੇ ਸਵਾਰ?
ਕਾਰ 'ਚ ਦੋ ਜਣੇ ਸਵਾਰ ਸੀਗੇ ਜੀ।
ਠੀਕ ਹੋਏ ਹਾਲਤ?
ਹਾਂਜੀ, ਠੀਕ ਹੈ ਜੀ। ਮਾਮੂਲੀ ਸੱਟਾਂ ਆਈਆਂ ਸੀਗੀਆਂ, ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਹਾਦਸੇ ਦਾ ਮੇਨ ਕਾਰਨ ਕੀ ਹੈ?
ਹਾਦਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ। ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਹਾਂ, ਓਵਰ ਸਪੀਡ ਤਾਂ ਨਹੀਂ ਕਹਿ ਸਕਦੇ, ਧੁੰਦ ਦੇ ਕਾਰਨ ਇਹ ਹੋ ਗਿਆ ਜੀ।
ਕੀ ਅਪੀਲ ਕਰਨਾ ਚਾਹੋਗੇ ਵਾਹਨ ਚਾਲਕਾਂ ਨੂੰ ਜਿਹੜੇ ਗੱਡੀਆਂ ਚਲਾਉਂਦੇ ਆ?
ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ, ਧੁੰਦ ਦੇ ਵਿੱਚ ਥੋੜਾ ਸਾਵਧਾਨੀ ਨਾਲ ਗੱਡੀ ਚਲਾਓ, ਆਪਣੀ ਜਾਨ ਨੂੰ ਬਚਾਓ, ਹਾਂ, ਨਸ਼ਾ ਪੱਤੇ ਤੋਂ ਦੂਰ ਰਹੋ। ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਹੈ ਜੀ।
ਉਹ ਕੀ ਨਾਮ ਆਪਣਾ?
ਮੇਰਾ ਨਾਂ ਲੱਕੀ ਹੈ ਜੀ।
ਲੱਕੀ, ਕੀ ਹਾਦਸਾ ਵਾਪਰਿਆ, ਕਿੱਦਾਂ ਵਾਪਰਿਆ ਇਹ?
ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀਗੀ ਗੱਡੀ, ਥੋੜਾ ਬ੍ਰੇਕ ਨਹੀਂ ਮੰਨੀ, ਬ੍ਰੇਕ ਨਹੀਂ ਲੱਗੀ ਯਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ 'ਚ।
ਡਰਾਈਵਰ ਦਾ ਕੀ ਨਾਮ ਜਿਹੜਾ ਚਲਾ ਰਿਹਾ ਸੀ?
ਲੱਕੀ ਜੀ।
ਕਿੱਥੋਂ ਦਾ ਜੀ ਉਹ?
ਉਹ ਅਬੋਹਰ ਸ਼ਹਿਰ ਦਾ ਜੀ।
ਤੇ ਹੁਣ ਕੀ ਵਿੱਚ ਲੱਦਿਆ ਤੇ ਕੀ ਜਾਣਾ ਸੀਗਾ?
ਕਿੰਨੂ ਭਰਿਆ ਹੋਇਆ ਸੀਗਾ ਜੀ, ਇਹ ਅਬੋਹਰ ਤੋਂ ਲੈ ਕੇ ਆਏ ਸੀ, ਜੰਮੂ ਜਾਣਾ ਸੀ। ਹਾਂਜੀ।
ਕਿੰਨੇ ਵਜੇ ਘਟਨਾ ਵਾਪਰੀ?
ਇਹ ਘਟਨਾ ਆਈ ਤਕਰੀਬਨ 9 ਵਜੇ ਦਾ ਟਾਈਮ ਸੀਗਾ ਜੀ।
ਬਚਾਅ ਹੀ ਹੈ ਸਾਰੇ ਦਾ?
ਹਾਂਜੀ, ਸਾਰੇ ਦਾ ਬਚਾਅ, ਮਾਮੂਲੀ ਸੱਟਾਂ ਲੱਗੀਆਂ ਜੀ। ਮੇਨ ਕਾਰਨ ਧੁੰਦ ਦਾ ਜੀ, ਧੁੰਦ ਕਰਕੇ ਇਹ ਹਾਦਸਾ ਹੋਇਆ ਜੀ।
ਦੱਸ ਦਿਓ ਕਿ ਐਸਐਸਐਫ ਵਾਲੇ
ਹਾਂਜੀ।
ਮੌਕੇ ਤੇ ਕੌਣ ਆਇਆ ਹੁਣ ਫਿਰ?
ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ, ਤਾਂ ਨੁਕਸਾਨ ਨੁਕਸੂਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ।
ਐਸਐਸਐਫ। ਕਾਰ 'ਚ ਕਿੰਨੇ ਸਵਾਰੀ ਨੇ? ਬਚਾਅ ਹੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਬਚਾਅ ਹੀ ਹੈ ਜੀ।
ਕਿਹਨੂੰ ਕੱਢਿਆ ਕਾਰ ਵਿੱਚੋਂ?
ਐਸਐਸਐਫ ਵਾਲਿਆਂ ਨੇ ਜੀ।
ਉਹਨਾਂ ਕੱਢਿਆ?
ਹਾਂਜੀ, ਐਸਐਸਐਫ ਵਾਲਿਆਂ ਨੇ ਕੱਢਿਆ ਜੀ।